ਮੇਰੇ ਨਾਲ ਮੋਹਾਲੀ ਤੋਂ ਵੀਡੀਓ ਕਾਲ ਤੇ ਨੇ ਸਿੱਖ ਵਿਦਵਾਨ ਪ੍ਰੋਫੈਸਰ ਕੁਲਵੰਤ ਸਿੰਘ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰੋਫੈਸਰ ਕੁਲਵੰਤ ਸਿੰਘ, ਅਕਾਲੀ ਦਲ ਦਾ ਜਿਹੜਾ ਸੰਕਟ ਆ ਉਹ ਦਿਨੋਂ ਦਿਨ ਹੋਰ ਗਹਿਰਾ ਹੁੰਦਾ ਜਾ ਰਿਹਾ ਵਾ। ਕੀ ਵਜ੍ਹਾ ਵਾ ਇਸ ਸੰਕਟ ਦੀ? ਕੀ ਲੱਗਦਾ ਵਾ ਤੁਹਾਨੂੰ ਕਿ ਇਹਦੇ ਲਈ ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਮੁੱਖ ਤੌਰ ਤੇ ਉਹਨਾਂ ਦਾ ਕਸੂਰ ਆ ਜਾਂ ਹੋਰ ਕੋਈ ਵਜ੍ਹਾ ਵਾ?
ਅਕਾਲੀ ਦਲ ਦਾ ਜੋ ਮੌਜੂਦਾ ਸੰਕਟ ਹੈ ਜੀ, ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ।
ਹੂੰ ਹੂੰ
ਇਕੱਲਾ ਇੱਕ ਇੰਡੀਵਿਜੂਅਲ ਇਹਦਾ ਜ਼ਿੰਮੇਵਾਰ ਨਹੀਂ ਹੈ।
ਹੂੰ
ਜਿਹੜੇ ਟੌਪ ਸਾਰੇ ਜਿਹੜੇ ਟੌਪ ਤੇ ਲੀਡਰ ਸੀਗੇ, ਸਮੁੱਚੀ ਲੀਡਰਸ਼ਿਪ ਸਮੁੱਚੀ ਲੀਡਰਸ਼ਿਪ ਇਹਦੀ ਦੋਸ਼ੀ ਹੈ।
ਜੀ, ਓਕੇ।
ਸਮੁੱਚੀ ਲੀਡਰਸ਼ਿਪ ਨੇ ਹਰ ਸਿੱਖ ਮਸਲੇ ਤੇ, ਹਰ ਪੰਜਾਬ ਦੇ ਮਸਲੇ ਤੇ ਕੋਈ ਡਟ ਕੇ ਸਟੈਂਡ ਨਹੀਂ ਲਿਆ।
ਓਕੇ।
ਹਰ ਵਕਤ ਕੰਪਰੋਮਾਈਜ਼ ਕਰਦੇ ਰਹੇ ਨੇ।
ਅੱਛਾ।
ਔਰ ਉਹ ਕੰਪਰੋਮਾਈਜ਼ ਆਪਣੇ ਪਰਸਨਲ ਹਿੱਤਾਂ ਲਈ ਕਰਦੇ ਰਹੇ।
ਓਕੇ।
ਔਰ ਇੱਕ ਆਪੋ ਆਪਣੇ ਧੜੇ ਬਣਾ ਕੇ ਉਹਨਾਂ ਦੀ ਜਿਹੜੀ ਹੈ ਉਹਨਾਂ ਦੀ ਤਰਫਦਾਰੀ ਕਰਨ ਤੇ ਜਿਹੜਾ ਸਮੁੱਚੇ ਪੰਥ ਦੀਆਂ ਸਮੱਸਿਆਵਾਂ ਸੀ ਉਹਨਾਂ ਨੂੰ ਕੰਪਰੋਮਾਈਜ਼ ਕਰਦੇ ਰਹੇ ਨੇ।
ਹੂੰ
ਔਰ ਤਕਰੀਬਨ ਹਰ ਸਿੱਖ ਸੰਸਥਾ, ਜਿਹੜੀਆਂ ਸ਼੍ਰੋਮਣੀ ਸੰਸਥਾਵਾਂ ਨੇ, ਉਹਨਾਂ 'ਚ ਇਹਨਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਸਭ ਤੋਂ ਜੋ ਸ਼੍ਰੋਮਣੀ
ਪ੍ਰੋਫੈਸਰ ਪ੍ਰੋਫੈਸਰ ਕੁਲਵੰਤ ਸਿੰਘ, ਜਿਹੜੇ ਹੁਣ ਇਹ ਆਪਸ ਦੇ ਵਿੱਚ ਵਖਰੇਵੇਂ ਹੋਏ ਆ, ਕੁਝ ਕੁਝ ਨਾਰਾਜ਼ ਅਕਾਲੀ ਦਲ ਦੇ ਲੀਡਰ ਨੇ, ਉਹ ਸੁਖਬੀਰ ਸਿੰਘ ਬਾਦਲ ਨੂੰ ਐਕਸੈਪਟ ਨਹੀਂ ਕਰਦੇ, ਉਹਨਾਂ ਦਾ ਨਾਲ ਨਹੀਂ ਚੱਲਣਾ ਚਾਹੁੰਦੇ, ਇਹਦਾ ਕੀ ਹੱਲ ਆ?
ਹਾਂਜੀ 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 ਇਹਦਾ ਹੱਲ ਜੀ, ਜੇ ਤਾਂ ਇਹ ਆਪਣੇ ਆਪ ਸਮਝ ਕੇ ਬਤੌਰ ਜੈਨੂਅਨ, ਜੇ ਇਹਨਾਂ 'ਚ ਕੋਈ ਸਿੱਖੀ ਦੀ ਭਾਵਨਾ ਹੈ ਕਿ ਅਸੀਂ ਸਿੱਖ ਹਾਂ ਗੁਰੂ ਦੇ, ਸਾਡਾ ਕੋਈ ਕਿਰਦਾਰ ਹੈ, ਅਸੀਂ ਕੋਈ ਐਸੀ ਗੱਲ ਨਹੀਂ ਕਰਾਂਗੇ ਜਿਹਦੇ ਨਾਲ ਸਾਡੀ ਕੌਮ ਦਾ ਨੁਕਸਾਨ ਹੋਵੇ।
ਹੂੰ ਹੂੰ ਹੂੰ
ਜੇ ਤਾਂ ਇਹ ਪਸ਼ਚਾਤਾਪ ਕਰਕੇ ਰੀਅਲ ਪਸ਼ਚਾਤਾਪ ਕਰ ਲੈਣ ਔਰ ਸਿੱਖ ਮਾਸੇ ਨੂੰ ਇਹ ਯਕੀਨ ਦਵਾ ਸਕਣ ਕਿ ਇਹ ਜਿਹੜਾ ਪਸ਼ਚਾਤਾਪ ਹੈ ਇਹ ਕਾਸਮੈਟਿਕ ਨਹੀਂ ਹੈ, ਦਿਖਾਉਣ ਵਾਸਤੇ ਨਹੀਂ ਹੈ, ਅਸੀਂ ਤਹਿ ਦਿਲੋਂ ਇਸ ਗੱਲ ਦੇ ਪਸ਼ਚਾਤਾਪ ਕਰਦੇ ਹਾਂ, ਸਾਤੋਂ ਬਹੁਤ ਗਲਤੀਆਂ ਹੋਈਆਂ ਨੇ।
ਹੂੰ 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 ਹੂੰ
ਔਰ ਅਗਰ ਜੇ ਮਾਸਿਜ਼ ਨੂੰ ਯਕੀਨ ਪਾਉਣ ਕਰਾਉਣ ਲਈ ਕੋਈ ਇਹਨਾਂ ਦੇ ਬਿਹਾਫ ਤੇ ਕੋਈ ਕੋਈ ਚੰਗਾ ਜੀਵਨ ਵਾਲਾ ਸਿੱਖ, ਕੋਈ ਮੋਰਲੀ ਜਿਹੜਾ ਵੱਡੇ ਕੱਦ ਦਾ ਸਿੱਖ ਹੋਵੇ, ਉਹ ਉਹ ਅਗਰ ਕੋਈ ਜਾਮਨੀ ਦੇ ਕਿ ਅੱਗੋਂ ਇਹ ਨਹੀਂ ਕਰਨਗੇ ਐਸੀ ਗੱਲ, ਤਾਂ ਪਸ਼ਚਾਤਾਪ ਮੰਨਿਆ ਜਾਏਗਾ, ਵਰਨਾ ਇਸ ਐਕਸਰਸਾਈਜ਼ ਨਾਲ ਪਬਲਿਕ ਨੂੰ ਵਿਸ਼ਵਾਸ ਨਹੀਂ ਹੋਣਾ।
ਹੂੰ ਹੂੰ ਜਿਹੜੀ ਹੁਣ latest ਕੱਲ ਦੀ ਡਿਵੈਲਪਮੈਂਟ ਆ, ਜਿਹਦੇ ਚ ਸਿੱਖ ਸਾਹਿਬਾਨ ਨੇ ਇੰਟਰਵੀਨ ਕੀਤਾ ਵਾ, ਉਹਦਾ ਕੋਈ ਫਾਇਦਾ ਹੋਊਗਾ?
ਹਾਂਜੀ, ਦੇਖੋ, ਫਾਇਦੇ ਦੀ ਗੱਲ ਇਹ ਹੈ ਕਿ ਸਿੱਖ ਰੀਤ ਜਿਹੜੀ ਹੈ ਇਹ ਇਹ ਬਿਲਕੁਲ ਸਹੀ ਤਰੀਕਾ ਕਰਨ ਦਾ।
ਹੂੰ
ਜਦੋਂ ਵੀ ਕੋਈ ਸਿੱਖ ਪੰਥ 'ਚ ਵਿਗਾੜ ਪੈਂਦਾ ਤਾਂ ਇਹੀ ਪ੍ਰਵਾਨਿਤ ਰਸਤਾ ਬਾਹਰ ਅਦਾਲਤਾਂ ਜਾਣ ਤੋਂ ਜਾਂ ਪਬਲਿਕ ਰੈਲੀਆਂ ਕਰਨ ਦੀ ਬਜਾਏ ਆਪਣੇ ਘਰ 'ਚ ਹੀ ਇਹ ਨਜਿੱਠਣ ਦਾ ਆਪ ਜਵਾਬ ਤੋਂ ਤਰੀਕਾ ਆਉਂਦਾ ਰਿਹਾ।
ਹੂੰ ਹੂੰ ਹੂੰ
ਔਰ ਅਕਾਲ ਤਖਤ ਸਾਹਿਬ ਸਰਮੋਚਮ ਸੰਸਥਾ ਰਹੀ ਹੈ ਔਰ ਉਸ ਵੇਲੇ ਦੇ ਜਥੇਦਾਰ ਵੀ ਉੱਚੇ ਕੱਦ ਵਾਲੇ ਰਹੇ ਨੇ। ਇਸ ਕਰਕੇ ਮੈਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ ਕਿ ਇਹ ਕਲੇਸ਼ ਜਿਹੜਾ ਹੈ, ਬਾਹਰ ਪਬਲਿਕ ਵਿੱਚ ਆਪਣੀ ਡਰਟੀ ਲਿਨਨ ਵਾਸ਼ ਕਰਨ ਦੀ ਬਜਾਏ ਆਪਣੇ ਘਰ 'ਚ ਜਿਹੜੇ ਅਕਾਲ ਤਖਤ ਪਹੁੰਚੇ ਨੇ, ਇਹ ਸਹੀ ਰਸਤਾ ਹੈ ਔਰ ਇਹ ਸਹੀ ਰਸਤੇ ਵਿੱਚੋਂ ਸਾਨੂੰ ਕੋਈ ਹੱਲ ਲੱਭਣ ਦੀ ਉਮੀਦ ਰੱਖਣੀ ਚਾਹੀਦੀ।
ਹੂੰ ਹੂੰ ਜਿਹੜੇ
ਮੈਂ ਸਮਝਦਾ ਇਹ
ਜਿਹੜਾ ਇਹਨਾਂ ਚੋਂ ਨਾਰਾਜ਼ ਧੜਾ ਵਾ, ਉਹਨਾਂ ਨੇ ਕੱਲ ਇੱਕ ਹੋਰ ਫੈਸਲਾ ਲਿਆ ਵਾ ਅਕਾਲੀ ਦਲ ਸੁਧਾਰ ਲਹਿਰ ਚਲਾਉਣ ਦਾ।
ਇੱਕ ਸੈਕਿੰਡ ਜੀ। ਹਾਂਜੀ ਹਾਂਜੀ
ਤੁਹਾਨੂੰ ਲੱਗਦਾ ਵਾ ਕਿ ਬਿਨਾਂ ਸਾਰੇ ਅਕਾਲੀ ਦਲ ਸਾਰੇ ਲੀਡਰਾਂ ਦੇ ਇਕੱਠੇ ਹੋਏ ਉਸ ਲਹਿਰ ਦਾ ਕੋਈ ਫਾਇਦਾ ਹੋਊ?
ਹਾਂਜੀ ਲਹਿਰ ਉਹੀ ਚਲਾ ਸਕਦਾ ਜਿਹੜਾ ਜਿਹਦੇ 'ਚ ਕੋਈ ਗੁਣ ਹੋਵੇ।
ਹੂੰ
ਜਿਹੜੇ ਆਪ ਹੀ ਨਖਿੱਧ ਨੇ, ਜਿਹੜੇ ਆਪ ਹੀ ਸਿੱਖ ਜਗਤ ਨੇ ਰਿਜੈਕਟ ਕਰ ਦਿੱਤੇ ਨੇ, ਉਹਨਾਂ ਤੋਂ ਲਹਿਰ ਚਲਾਉਣ ਦੀ ਕੀ ਉਮੀਦ ਹੋ ਸਕਦੀ? ਇਹ ਲਹਿਰ ਇਹ ਨਹੀਂ ਚਲਾ ਸਕਦੇ।
ਹੂੰ ਹੂੰ
ਇਹ ਇਹ ਲਹਿਰ ਮੌਜੂਦਾ ਸਮੇਂ 'ਚ ਕਿਸੇ ਹੱਦ ਤੱਕ ਪੜ੍ਹੇ ਲਿਖੇ ਲੋਕ, ਵਿਦਵਾਨ ਲੋਕ, ਇੰਟੈਲੈਕਚੁਅਲ ਕਲਾਸ ਸਿੱਖਾਂ ਦੀ ਜਿਹੜੀ ਹੈ, ਔਰ ਨਾਲ ਜਿਹੜੇ ਅਸਲੀ ਨਿਸ਼ਕਾਮ ਸੰਤ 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 ਨੇ ਸਿੱਖ ਪੰਥ ਦੋ ਤਿੰਨ ਪੰਜਾਬ ਵਿੱਚ, ਔਰ ਕੁਝ ਸਿੱਖ ਨੌਜਵਾਨ ਜਿਹੜੇ ਸਿੱਖ ਸਿਧਾਂਤ ਤੇ ਵਚਨਬੱਧ ਨੇ, ਉਹ ਚਲਾ ਸਕਦੇ ਨੇ।
ਹੂੰ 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 ਹੂੰ
ਇਹਨਾਂ ਦੇ ਇਹਨਾਂ ਨੂੰ ਲਹਿਰ ਚਲਾਉਣ ਨਾ ਨਾ ਇਹਨਾਂ ਤੋਂ ਚੱਲਣੀ ਹੈ, ਨਾ ਉਹਦਾ ਕੋਈ ਅਸਰ ਹੋਣਾ। ਇਹ ਲਹਿਰ ਦੇ ਇਹ ਇਹ ਲਹਿਰ ਦੇ ਬਿਲਕੁਲ ਯੋਗ ਨਹੀਂ ਹੈ। ਇਹਨਾਂ ਇਹਨਾਂ ਦੁਆਰਾ ਲਹਿਰ ਨਹੀਂ ਚੱਲ ਸਕਦੀ।
ਦੂਸਰੇ ਪਾਸੇ ਤੁਸੀਂ ਜਿਹੜੀ ਗੱਲ ਕੀਤੀ ਆ ਕਿ ਇਹ ਸਾਰੇ ਜਿਹੜੇ ਲੀਡਰ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਆ, ਇਹ ਇੱਕ ਸਹੀ ਰਸਤਾ ਇਹਨਾਂ ਨੇ ਚੁਣਿਆ ਵਾ, ਪਰ ਬਹੁਤ ਸਾਰੇ ਲੋਕ ਬਹੁਤ ਸਾਰੇ ਲੋਕ ਸ਼੍ਰੋਮਣੀ ਕਮੇਟੀ ਦੇ ਉੱਤੇ ਵੀ ਸਵਾਲ ਖੜੇ ਕਰਦੇ ਆ ਔਰ ਜਿਹੜੀ ਜਿਹੜੇ ਜਥੇਦਾਰ ਸਾਹਿਬਾਨ ਨੇ, ਉਹ ਸ਼੍ਰੋਮਣੀ ਕਮੇਟੀ ਵੱਲੋਂ ਹੀ ਨਿਯੁਕਤ ਕੀਤੇ ਗਏ ਹੁੰਦੇ ਆ।
ਬਹੁਤ ਹਾਂਜੀ
ਇਹਦੇ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ ਮੈਂ ਤਾਂ ਸਮਝਦਾ ਬਈ ਪੇਸ਼ੀ ਜਿਹੜੀ ਹੈ ਔਰ ਇਮਤਿਹਾਨ ਇਹਨਾਂ ਅਕਾਲੀ ਲੀਡਰਾਂ ਦਾ ਨਹੀਂ ਹੋ ਰਿਹਾ।
ਹੂੰ
ਜਦੋਂ ਅਕਾਲ ਤਖਤ ਤੇ ਗੱਲ ਪਹੁੰਚੀ ਹੈ, ਹੁਣ ਇਮਤਿਹਾਨ ਜਥੇਦਾਰ ਸਾਹਿਬਾਨ ਦਾ ਜ਼ਿਆਦਾ।
ਹੂੰ ਹੂੰ
ਉਹ ਜਿਹੜੇ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਉਹ ਸਿਰਫ ਤਨਖਾਹ ਵਾਲੇ ਜਥੇਦਾਰ ਨਹੀਂ ਹਨ,
ਹੂੰ
ਉਹ ਅਸਲੀ ਜਥੇਦਾਰ ਨੇ ਸਿੱਖ ਕੌਮ ਦੇ।
ਹੂੰ
ਉਹ ਆਪਣਾ ਕਿਰਦਾਰ ਇੰਨਾ ਉੱਚਾ ਕਰ ਲੈਣ ਕਿ ਉਹ ਬਿਲਕੁਲ ਕੋਈ ਪੱਖਪਾਤ ਤੋਂ ਬਗੈਰ ਜੋ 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 ਦੋਸ਼ੀ, ਜਿੰਨਾ ਜਿੰਨਾ ਦੋਸ਼ੀ ਹੈ, ਐਨ ਉੱਠ ਕੇ ਗੁਰੂ ਕੇ ਸਿੰਘ ਬਣ ਕੇ ਉਸ ਤਖਤ ਤੇ ਬੈਠ ਕੇ ਉਹ ਭਾਵਨਾ ਉਹਨਾਂ ਚ ਆਉਣੀ ਚਾਹੀਦੀ ਹੈ ਔਰ ਉਹ ਨਿਰਪੱਖ ਫੈਸਲਾ ਉਹਨਾਂ ਨੂੰ ਦੇਣਾ ਬਣਦਾ। ਚਾਹੇ
ਪਰ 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 ਪ੍ਰੋਫੈਸਰ ਸਾਹਿਬ, ਜਦੋਂ ਉਹ ਨਿਰਪੱਖ ਫੈਸਲਾ ਲੈਂਦੇ ਆ, ਉਦੋਂ ਤੁਹਾਨੂੰ ਪਤਾ ਹੀ ਆ ਉਹਨਾਂ ਨੂੰ ਬਦਲ ਦਿੱਤਾ ਜਾਂਦਾ ਵਾ। ਅੱਗੇ ਕਈ ਵਾਰਾਂ ਇਹ ਹੋ ਚੁੱਕਾ ਵਾ।
ਨਹੀਂ, ਪਹਿਲਾਂ ਜੋ ਹੋ ਚੁੱਕਿਆ ਹੋ ਚੁੱਕਿਆ।
ਹਾਂ
ਹੁਣ ਮੈਂ ਤਾਂ ਹੀ ਤੁਹਾਨੂੰ ਕਹਿ ਰਿਹਾ ਵੀ ਇਹ ਇਮਤਿਹਾਨ ਉਹਨਾਂ ਦਾ ਜ਼ਿਆਦਾ, ਇਹਨਾਂ ਦਾ ਘੱਟ ਹੈ।
ਹਾਂ ਹਾਂ ਹਾਂ
ਇਹਨਾਂ ਦਾ ਤਾਂ ਕੁਝ ਵੀ ਇਹੋ ਜਿਹਾ ਹੀ ਰਹਿਣਾ ਇਹਨਾਂ ਨੇ ਤਾਂ, ਲੇਕਿਨ ਤਖਤ ਦੇ ਜਥੇਦਾਰ ਸਾਹਿਬ ਜ਼ਰੂਰ ਜਥੇਦਾਰ ਤਖਤਦਾਰ ਬਣ ਸਕਦੇ ਨੇ, ਅਸਲੀ ਅਸਲੀ ਰੂਪ ਵਿੱਚ ਸਿੰਘ ਸਾਹਿਬਾਨ ਬਣ ਸਕਦੇ ਨੇ ਔਰ ਸਿੱਖ ਕੌਮ ਨੂੰ ਬਚਾ ਸਕਦੇ ਨੇ।
ਹੂੰ
ਉਹਨਾਂ ਦੀ ਜ਼ਿੰਮੇਵਾਰੀ ਹੈ। ਹੁਣ ਮੋਰਲ ਰਿਸਪੌਂਸਿਬਿਲਟੀ ਉਹਨਾਂ ਤੇ ਹੈ, ਇਹਨਾਂ ਤੇ ਇਹਦੇ ਕੋਈ ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ। ਇਹਨਾਂ ਨੇ ਤਾਂ ਜੋ ਕਰ ਕਰਨਾ ਸੀ ਕਰ ਦਿੱਤਾ। ਤੇ ਮੇਰੀ ਬੇਨਤੀ ਉਹਨਾਂ ਨੂੰ,
ਪ੍ਰੋਫੈਸਰ ਸਾਹਿਬ, ਤੁਹਾਨੂੰ ਲੱਗਦਾ ਵਾ ਕਿ ਤੁਹਾਡੇ ਵਰਗੇ ਜਿਹੜੇ ਜਾਂ ਹੋਰ ਸਿੱਖ ਵਿਦਵਾਨ ਨੇ, ਇਹ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਪ੍ਰੈਸ਼ਰ ਗਰੁੱਪ ਬਣਾ ਕੇ ਇਸ ਮਸਲੇ ਦਾ ਹੱਲ ਕੱਢਣਾ ਚਾਹੀਦਾ? ਕਿਉਂਕਿ ਸਾਰਿਆਂ ਨੂੰ ਇੱਕ ਗੱਲ ਤੇ ਬੜੀ ਕਲੀਅਰ ਹੈ ਨਾ ਕਿ ਪੰਜਾਬ ਨੂੰ ਇੱਕ ਚੰਗੀ ਖੇਤਰੀ ਪਾਰਟੀ ਦੀ ਵਾਕਈ ਲੋੜ ਆ ਔਰ ਉਹ ਜਿਹੜੀ ਖੇਤਰੀ ਪਾਰਟੀ ਦੀ ਜਿਹੜੀ ਜਗ੍ਹਾ ਵਾ, ਉਹ ਸ਼੍ਰੋਮਣੀ ਅਕਾਲੀ ਦਲ ਭਰ ਸਕਦਾ ਵਾ।
ਮੈਂ ਤਾਂ ਜੀ ਜਿੰਨੇ ਇੰਟੈਲੈਕਚੁਅਲ ਸਾਡੇ ਇੰਸਟੀਚਿਊਟ ਆਫ ਸਿੱਖ ਸਟੱਡੀ ਦੇ ਥਰੂ ਸਾਡੇ ਸੰਬੰਧ ਚ ਆਉਂਦੇ ਨੇ, ਮੈਂ ਤਾਂ ਸਾਰਿਆਂ ਨੂੰ ਕਹਿਣਾ ਬਾਰ-ਬਾਰ ਕਿ ਸਾਰੇ ਜਣੇ ਆਪਾ ਰੱਖ ਕੇ ਇੱਕ ਮੁਹਿੰਮ ਚਲਾਈਏ ਔਰ ਪ੍ਰੈਸ਼ਰ ਗਰੁੱਪ, ਜਿਵੇਂ ਤੁਸੀਂ ਕਹਿੰਦੇ ਹੋ।
ਹੂੰ ਹੂੰ
ਪਿਛਲੇ ਜੂਨ ਦੇ ਮਹੀਨੇ ਅਸੀਂ ਡਾਕਟਰ ਖੜਕ ਸਿੰਘ ਮੈਮੋਰੀਅਲ ਦਾ ਦਸਵਾਂ ਲੈਕਚਰ ਕਰਾਇਆ ਸੀਗਾ, ਤੁਹਾਨੂੰ ਵੀ ਇਨਵੀਟੇਸ਼ਨ ਭੇਜਿਆ ਸੀ ਕਿ ਸਿੱਖਾਂ ਦੀ ਆਰਥਿਕ, ਸਮਾਜਿਕ, ਰਾਜਨੀਤਿਕ, ਧਾਰਮਿਕ, ਅਧਿਆਤਮਿਕ, ਸਾਈਕੋਲੋਜੀਕਲ ਔਰ ਐਜੂਕੇਸ਼ਨਲ, ਇੰਟੈਲੈਕਚੁਅਲ ਮਾਡਰਨ ਸਟੇਟ ਕੀ ਹੈ, ਸਟੇਟਸ ਕੀ ਹੈ।
ਅੱਛਾ। ਹੂੰ
ਔਰ ਉੱਥੇ ਡਾਕਟਰ ਸਵਰਾਜ ਸਿੰਘ ਦਾ ਮੁੱਖ ਭਾਸ਼ਣ ਸੀਗਾ ਔਰ ਡਾਕਟਰ ਸਵਰਾਜ ਸਿੰਘ ਨੇ ਪ੍ਰਧਾਨਗੀ ਕੀਤੀ ਸੀ।
ਹੂੰ
ਮੈਂ ਉੱਥੇ ਵੀ ਕਿਹਾ ਸੀ ਕਿ ਡਾਕਟਰ ਸਵਰਾਜ ਸਿੰਘ ਜੀ, ਤੁਸੀਂ ਅੱਗੇ ਇਹਨੂੰ ਲੀਡ ਕਰੋ ਔਰ ਸਾਰੇ ਜਿੰਨੇ ਪੰਜਾਬ ਦੇ ਬੁੱਧੀਜੀਵੀ ਨੇ ਔਰ ਜਿੰਨੇ ਤੋਂ ਹੋਰ ਵੀ ਸੈਂਸਿਟਿਵ ਜਿਹੜੇ ਇਸ ਸਿੱਖ ਕੌਮ ਦਾ ਦਰਦ ਸਮਝਦੇ ਨੇ, ਉਹ ਰਲ ਕੇ ਇਹਨੂੰ ਕੋਈ ਸੇਧ ਦੇਣ, ਕੋਈ ਪ੍ਰੈਸ਼ਰ ਬਣਾਉਣ ਔਰ ਇਹਨਾਂ ਨੂੰ ਕੋਈ ਜਿਸ ਤਰ੍ਹਾਂ ਵੀ ਸਮਝਾਇਆ ਜਾ ਸਕੇ ਸਮਝਾਇਆ ਜਾ ਸਕੇ, ਸਮਝਣਾ ਚਾਹੀਦਾ ਔਰ ਇਹਦਾ ਉਥਾਨ ਕਰਨਾ ਚਾਹੀਦਾ ਹੈ।
ਹੂੰ ਹੂੰ
ਖੇਤਰੀ ਪਾਰਟੀ, ਇਹ ਖੇਤਰੀ ਪਾਰਟੀ ਦਾ ਸਵਾਲ ਨਹੀਂ ਹੈ। ਗੱਲ ਪਹਿਲਾਂ ਸਿਰਫ ਸਿੱਖ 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 ਪਾਰਟੀ ਦਾ ਸੀ ਅਕਾਲੀ ਦਲ, ਹੁਣ ਮਾਈਨੋਰਿਟੀ ਦਾ, ਹੁਣ ਮਾਈਨੋਰਿਟੀ ਰਾਈਟਸ ਨੂੰ ਬਚਾਉਣਾ ਚਾਹੀਦਾ।
ਹੂੰ ਹੂੰ ਰਾਈਟ
ਹੁਣ ਇਹ ਖੇਤਰੀ ਪਾਰਟੀ ਦੀ ਬਜਾਏ ਇਹਨੂੰ ਥੋੜਾ ਜਿਹਾ ਵਾਈਡਨ ਕਰਕੇ ਮਾਈਨੋਰਿਟੀ ਰਾਈਟਸ ਨੂੰ ਫੇਸ ਕਰੋ ਤਾਂ ਸਾਡਾ ਸਿੱਖਾਂ ਦਾ ਜਿਹੜਾ ਵਿੱਚ ਇੰਟਰਸਟ ਸੇਵ ਹੋ ਜਾਏ।
ਹੂੰ ਹੂੰ
ਮੇਰੀ ਇਹ ਬੇਨਤੀ ਹੈ। ਮੈਂ ਇਹ ਸੁਝਾਅ ਤੁਹਾਡਾ ਬਹੁਤ ਅੱਛਾ ਸੁਝਾਅ ਹੈ, ਤੁਸੀਂ ਵੀ ਆਓ ਵਿੱਚ, ਤੁਸੀਂ ਬਹੁਤ ਅੱਛਾ, ਤੁਹਾਡੇ ਸਾਰੇ ਗੁਣ ਨੇ।
ਪ੍ਰੋਫੈਸਰ ਸਾਹਿਬ, ਤੁਹਾਡੇ ਨਾਲ ਬਹੁਤ ਸਾਰੇ ਬਾਹਰ ਵਸਦੇ ਪੰਜਾਬੀ ਵੀ, ਸਿੱਖ ਵੀ ਸੰਪਰਕ ਦੇ ਵਿੱਚ ਹੋਣਗੇ, ਕੀ ਉਹ ਵੀ ਉਹ ਵੀ ਚਿੰਤ ਉਹ ਵੀ ਚਿੰਤਤ ਨੇ ਜੋ ਇਸ ਵੇਲੇ ਹੋ ਰਿਹਾ ਵਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਔਰ ਸਿੱਖ ਸਿਆਸਤ ਦੇ ਵਿੱਚ ਔਰ ਸਿੱਖ ਦੇ ਸਿੱਖ ਧਾਰਮਿਕ ਸੰਸਥਾਵਾਂ ਦੇ ਵਿੱਚ?
ਬਹੁਤ ਹਾਂਜੀ, ਇਹਨੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਚਿੰਤਿਤ ਨੇ ਜੀ। ਇੱਕ ਆਰਟੀਕਲ ਲਿਖ ਕੇ ਆਇਆ ਹੈ ਡਾਕਟਰ ਸੁਖਮੰਦਰ ਸਿੰਘ, ਮੇਰੇ ਖਿਆਲ ਉਹ ਕਿਹੜੀ ਯੂਨੀਵਰਸਿਟੀ ਹੈ, ਬਰਕਲੇ ਜਾਂ ਕੈਲੀਫੋਰਨੀਆ ਯੂਨੀਵਰਸਿਟੀ, ਸਿਵਲ ਇੰਜੀਨੀਅਰਿੰਗ ਦੇ ਪ੍ਰੋਫੈਸਰ ਰਿਟਾਇਰ ਹੋਏ ਨੇ।
ਹੂੰ ਅੱਛਾ
He is a legend, millions of dollar ਉਹਨਾਂ ਦੀ ਯਾਦਗਾਰ ਤੋਂ ਉਹਨਾਂ ਦੇ ਸਟੂਡੈਂਟ ਨੇ ਟਰਸਟ ਬਣਾਇਆ ਹੋਇਆ, ਹਜ਼ਾਰਾਂ ਸਟੂਡੈਂਟਸ ਦਾ ਉਹਨਾਂ ਨੇ ਜੀਵਨ ਸੁਧਾਰਿਆ।
ਅੱਛਾ ਅੱਛਾ।
ਉਹਨਾਂ ਨੇ ਲਿਖਿਆ ਕਿ ਇਹ ਜਿਹੜੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਸਿਸਟਮ ਹੈ, ਇਹ ਨਹੀਂ ਹੋਣਾ ਚਾਹੀਦਾ, ਪੰਜ ਪ੍ਰਧਾਨਗੀ ਪੰਜ ਪ੍ਰਵਾਨਗੀ ਜਿਹੜਾ ਹੈ ਔਰ ਇਹ ਹੋਣਾ ਚਾਹੀਦਾ।
ਹੂੰ
ਉਹਨਾਂ ਦੀ ਉਹਦੇ ਨਾਲ ਸਾਰੇ ਲੋਕ ਆਪਾਂ ਸਹਿਮਤ ਨਹੀਂ ਹਾਂ ਡੈਮੋਕ੍ਰੈਟਿਕ ਵਰਲਡ 'ਚ ਹੋਣਾ, ਲੇਕਿਨ ਉਹਨਾਂ ਨੇ ਸਭ ਤੋਂ ਵੱਧ ਚਿੰਤਾ ਉਹਨਾਂ ਨੇ ਕੀਤੀ ਹੈ।
ਹੂੰ ਹੂੰ
ਇੱਕ ਯੋਗਿੰਦਰਜੀਤ ਸਿੰਘ ਨੇ, ਉਹਨਾਂ ਨੇ ਵੀ ਚਿੰਤਾ ਪ੍ਰਗਟ ਕੀਤੀ ਹੈ। ਹੋਰ ਕੈਨੇਡਾ ਤੋਂ ਵੀ ਬਹੁਤ ਨੇ ਜੀ।
ਇੱਕ ਥੋੜਾ ਜਿਹਾ ਇਹ ਇਸ ਮਸਲੇ ਤੋਂ ਮੈਂ ਥੋੜਾ ਜਿਹਾ ਹਟ ਕੇ ਤੁਹਾਡੇ ਨਾਲ ਪ੍ਰੋਫੈਸਰ ਸਾਹਿਬ ਗੱਲ ਕਰਨੀ ਚਾਹੁੰਦਾ।
ਸਾਰਾ ਸਿੱਖ ਜਗਤ ਦੁਖੀ ਹੈ
ਪੰਜਾਬ ਦੇ ਬਹੁਤ ਸਾਰੇ ਕਈ ਸਾਲਾਂ ਤੋਂ ਪੰਜਾਬ ਦੇ ਜਿਹੜੀਆਂ ਰਾਈਟਸ ਆ ਜਾਂ ਸਟੇਟਾਂ ਦੀਆਂ ਜਿਹੜੀਆਂ ਰਾਈਟਸ ਆ, ਜਿਹਨੂੰ ਆਪਾਂ ਫੈਡਰਲ ਸਟਰਕਚਰ ਕਹਿ ਸਕਦੇ ਆ, ਉਹ ਮਸਲਾ ਜਿਹੜਾ ਵਾ ਉਹ ਸ਼੍ਰੋਮਣੀ ਅਕਾਲੀ ਦਲ ਚੁੱਕਦਾ ਰਿਹਾ ਵਾ।
ਜੀ। ਹਾਂਜੀ ਜੀ ਜੀ
ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਦੇ ਵਿੱਚ ਵੀ ਉਹ ਚੀਜ਼ ਦਰਜ ਸੀ, ਲੇਕਿਨ ਕੁਝ ਸਾਲਾਂ ਤੋਂ ਉਸ ਮਸਲੇ ਤੋਂ ਆਪਾਂ ਪਾਸੇ ਹੋ ਗਏ ਹਾਂ, ਉਸ ਮਸਲੇ ਨੂੰ ਕੋਈ ਚੁੱਕਣ ਵਾਲਾ ਹੀ ਹੈ ਨਹੀਂਗਾ ਕੋਈ।
ਹਾਂਜੀ ਹਾਂਜੀ
ਤੁਹਾਨੂੰ ਕੀ ਲੱਗਦਾ ਵਾ ਕਿ ਜੇ ਸਹੀ ਫੈਡਰਲਿਜ਼ਮ ਇਸ ਮੁਲਕ 'ਚ ਲਿਆਉਣੀ ਆ ਤੇ ਉਹਦੇ ਵਾਸਤੇ ਕੀ ਕਦਮ ਚੁੱਕਣ ਦੀ ਲੋੜ ਆ?
ਉਹੀ ਦੁੱਖ ਤਾਂ ਇਸੇ ਗੱਲ ਦਾ ਜੀ, ਜਿਹੜੇ ਅਸੀਂ ਹਿਊਮਨ ਰਾਈਟਸ ਦੇ, ਫੈਡਰਲ ਰਾਈਟਸ ਦੇ, ਮਾਈਨੋਰਟੀ ਰਾਈਟਸ ਦੇ ਝੰਡਾ ਬਰਦਾਰ ਰਹੇ, ਜੇਲ੍ਹਾਂ ਕੱਟੀਆਂ ਐਮਰਜੈਂਸੀ ਤੋਂ ਖਿਲਾਫ, ਇਸੇ ਅਕਾਲੀ ਦਲ ਨੇ ਮੋਰਚਾ ਲਾਇਆ।
ਹੂੰ ਹੂੰ
ਇਹ ਹੁਣ ਉਸ ਇਹ ਹੁਣ ਉਹਨਾਂ ਨੂੰ ਵਿਸ਼ਵਾਸ ਹੀ ਨਹੀਂ ਕਿ ਜੇ ਅਸੀਂ ਲਾਵਾਂਗੇ ਸਾਡੇ ਨਾਲ ਕੋਈ ਚੱਲੇਗਾ। ਹੁਣ ਇਹਨਾਂ ਦੀ ਉਹ ਲੀਡਰਸ਼ਿਪ ਜੀ ਨੁਕਸ ਪੈ ਗਿਆ, ਫਿਰ ਉਹ ਉਹ ਤਾਂ ਦੂਰ ਦੀ ਗੱਲ ਹੈ। ਹੁਣ ਤਾਂ ਪਹਿਲਾਂ ਇਹਨੂੰ ਬਚਾਉਣ ਦੀ ਗੱਲ ਹੈ ਜੀ।
ਹੂੰ ਹੂੰ ਹੂੰ
ਫੈਡਰਲ ਫੈਡਰਲ ਦਾ ਰੋਜ਼ ਧੱਜੀਆਂ ਉੱਡ ਰਹੀਆਂ ਨੇ, ਪੰਜਾਬ ਨਾਲ ਰੋਜ਼ ਵਿਤਕਰਾ ਹੋ ਰਿਹਾ ਹੈ ਜੀ।
ਜੀ ਹੂੰ
ਤੇ ਕੋਈ ਇਸੇ ਵੱਲ ਨਿਗਾਹ ਟਿਕੀਆਂ ਹੋਈਆਂ ਸੀ ਸ਼੍ਰੋਮਣੀ ਅਕਾਲੀ ਦਲ ਵੀ ਇਹੀ ਬਚਾਏਗਾ। ਹੁਣ ਇਹ ਇਹਨੇ ਕੀ ਬਚਾਉਣਾ ਹੈ, ਤਾਂ ਆਪ ਹੀ ਨਹੀਂ ਰਿਹਾ। ਦੁੱਖ ਇਸ ਗੱਲ ਦਾ ਹੈ।
ਸੋ ਉਸ ਮਸਲੇ ਉਸ ਮਸਲੇ ਦਾ ਤੇ ਉਹ ਤੇ ਬਾਅਦ ਦੀ ਗੱਲ ਹੈ, ਪਹਿਲਾਂ ਤੇ ਅਕਾਲੀ ਦਲ ਨੂੰ ਬਚਾਉਣ ਦੀ, ਅਕਾਲੀ ਦਲ ਨੂੰ ਹੀ ਬਚਾਉਣ ਦਾ ਮਸਲਾ ਵਾ ਇਸ ਵੇਲੇ ਤੇ।
ਹਾਂਜੀ ਹਾਂ, ਮਤਲਬ ਪਹਿਲਾਂ ਇਹ ਜਿਹੜੇ ਦੋਸ਼ੀ ਇੰਡੀਵਿਜੂਅਲ ਨੇ, ਇਹਨਾਂ ਨੂੰ ਜਾਂ ਤਾਂ ਇਹ ਪਸ਼ਚਾਤਾਪ ਕਰਕੇ, ਇੰਨਾ ਪਸ਼ਚਾਤਾਪ ਕਰਨ ਕਿ ਲੋਕਾਂ ਨੂੰ ਯਕੀਨ ਆ ਜਾਵੇ, ਤੇ ਜੇ ਨਹੀਂ ਕਰ ਸਕਦੇ ਫਿਰ ਫਿਰ ਥੋੜੀ ਦੇਰ ਲਈ ਮਾਫੀ ਦੇ ਦੇਣ ਸਿੱਖ ਪੰਥ ਨੂੰ।
ਸ਼ੋਰ, ਠੀਕ ਹੈ, ਬਹੁਤ ਮਿਹਰਬਾਨੀ, thank you professor ਸਾਹਿਬ, ਤੁਸੀਂ ਜੁੜੇ ਔਰ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਮਿਹਰਬਾਨੀ।
ਹਾਂਜੀ, ਧੰਨਵਾਦ, ਧੰਨਵਾਦ, ਬਹੁਤ thank you very much.